ਕਿੱਦਾਂ ਮਨ 'ਚ ਆਇਆ ਕਿ ਅਸੀਂ ਗੁਰਮਤਿ ਵਿੱਦਿਆ ਦਾ ਉਪਰਾਲਾ ਸ਼ੁਰੂ ਕਰੀਏ?
ਦੇਖੋ ਜੀ, ਇਹ ਤੇ ਹਰ ਸਿੱਖ ਦੇ ਮਨ ਵਿੱਚ ਹੋਣਾ ਚਾਹੀਦਾ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਸੋਆ। ਭਾਈ ਗੁਰਦਾਸ ਜੀ ਨੇ ਉਹ ਗੱਲ ਲਿਖੀ ਹੈ ਤੇ ਪੱਕੀ ਗੱਲ ਹੈ ਵੀ ਸਾਨੂੰ ਤੇ ਹਰ ਬੰਦੇ ਨੂੰ, ਹਰ ਸਿੱਖ ਦੇ ਘਰ ਵਿੱਚ ਗੁਰਮਤਿ ਦਾ ਗਿਆਨ ਹੋਣਾ ਚਾਹੀਦਾ।
ਕਿੰਨਾ ਸਮਾਂ ਇੱਥੇ ਬੱਚਿਆਂ ਨੂੰ ਗੁਰਮਤਿ ਵਿੱਦਿਆ?
ਇਹ ਤੇ ਇਹ ਤੇ ਜਿਹੜਾ ਹੁਣ ਤੇ ਛੁੱਟੀਆਂ ਕਰਕੇ ਇਹਨਾਂ ਨੂੰ ਅਸੀਂ ਪੰਜ ਤਰੀਕ ਤੋਂ ਸ਼ੁਰੂ ਕੀਤਾ ਸੀ।
ਗੁਰੂ ਘਰ ਹੁੰਦਾ ਵਾ ਜਿੱਥੇ ਕਦੀ ਕਿਸੇ ਦੇ ਬੰਦੇ ਦੀ ਜਾਤ ਨਹੀਂ ਪੁੱਛੀ ਜਾਂਦੀ। ਇੱਥੋਂ ਤੱਕ ਕਿ ਬੱਚੇ ਵੀ ਆਉਂਦੇ ਪਏ ਨੇ, ਇਹ ਸਾਰੇ ਇਕੱਠੇ ਬੈਠੇ ਨੇ, ਇੱਕੋ ਪਲੇਟਫਾਰਮ ਤੇ ਨੇ, ਇੱਕੋ ਮੰਚ ਤੇ ਬੈਠੇ ਨੇ ਤੇ ਗੁਰਮਤਿ ਵਿੱਦਿਆ ਹਾਸਲ ਕਰ ਰਹੇ।
ਇਹ ਤੇ ਵੇਖੋ ਜੀ, ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੀ ਇਹ ਆ ਵੀ ਇੱਥੇ ਕੋਈ ਭਿੰਨ ਭਾਵ, ਕੋਈ ਮਤਲਬ ਜਾਤ ਪਾਤ ਨਹੀਂ ਵੇਖੀ ਜਾਂਦੀ।
ਕਦੋਂ ਤੱਕ ਇਹ ਚੱਲਦਾ ਰਹੇਗਾ?
ਉਹ ਤੇ ਜਿੱਦਾਂ ਹੁਣ ਗੱਲ ਹੋਈ ਵੀ ਜਿੰਨਾ ਚਿਰ ਮੇਰੇ 'ਚ ਤੇ ਬਾਕੋ ਅੱਗੇ ਵੇਖੋ ਹੁਣ ਸੰਗਤ ਹੋ ਕੇ ਚਲਾਉਣ ਵਾਲੇ ਚਲਾਉਣਗੇ।
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਉਤਸ਼ਾਹ ਆ ਬੱਚਿਆਂ ਦੇ ਵਿੱਚ। ਹਰੇਕ ਬੱਚੇ ਨੇ ਆਪਣਾ ਪੂਰਾ ਸੌ ਪਰਸੈਂਟ ਇਸ ਕੈਂਪ ਦੇ ਵਿੱਚ ਸਿੱਖਣ ਦਾ ਯਤਨ ਕੀਤਾ ਹੈ। ਬੱਚਿਆਂ ਦਾ ਉਤਸ਼ਾਹ ਹੀ ਆ।
ਤੁਸੀਂ ਕੁਐਸਚਨ ਪੁੱਟ ਕਰਦੇ ਹੋ ਤਾਂ ਸਾਰੇ ਬੱਚੇ, ਪੈਂਤੀ ਤੋਂ ਚਾਲੀ ਬੱਚੇ ਨੇ, ਪੈਂਤੀ ਤੋਂ ਚਾਲੀ ਬੱਚੇ ਹੱਥ ਖੜਾ ਕਰ ਦਿੰਦੇ, ਮੈਂ ਆਨਸਰ ਦਊਂਗਾ, ਮੈਂ ਆਨਸਰ ਦਊਂਗਾ।
ਇਹ ਇਹਨਾਂ ਦੀ ਸਮਰਪਿਤ ਭਾਵਨਾ ਜੀ, ਜਿੰਨੇ ਧਿਆਨ ਨਾਲ ਬੱਚਾ ਕੋਈ ਸੁਣਦਾ ਆ, ਓਨੇ ਧਿਆਨ ਨਾਲ ਉਨੀ ਜਲਦੀ ਸਿੱਖਦਾ ਆ।
ਹਿੰਦੂ ਹੋ, ਹੈ ਨਾ? ਕਈ ਵਾਰੀ ਮਾਂ ਬਾਪ ਵੀ ਕਹਿ ਦਿੰਦੇ ਨਹੀਂ ਜਾਣਾ ਯਾਰ ਤੁਸੀਂ ਹਿੰਦੂ ਹੈ ਨਾ, ਮੰਮੀ ਪਾਪਾ ਨੇ
ਨਹੀਂ, ਉਹ ਕਹਿੰਦੇ ਜ਼ਰੂਰ ਜਾਓ।
ਇੱਕੋ ਇੱਕ ਜਗ੍ਹਾ ਹੁੰਦੀ ਆ, ਉਹ ਹੁੰਦੀ ਆ ਗੁਰੂ ਘਰ ਦੀ, ਜਿੱਥੇ ਕਦੇ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਕਦੇ ਕਿਸੇ ਦੀ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ। ਹਰ ਧਰਮ ਦੇ ਲੋਕ ਆਣ ਕੇ ਉਸ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਨੇ। ਪਹੁੰਚੇ ਹਾਂ ਅਸੀਂ ਬਟਾਲਾ ਦੇ ਹਰਨਾਮ ਨਗਰ ਗੁਰਦੁਆਰਾ ਸਿੰਘ ਸਭਾ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬੱਚੇ ਕਿਸ ਤਰੀਕੇ ਦੇ ਨਾਲ ਆਣ ਕੇ ਗੁਰਮਤਿ ਵਿੱਦਿਆ ਹਾਸਲ ਕਰ ਰਹੇ ਨੇ। ਇਹਨਾਂ ਬੱਚਿਆਂ ਦੇ ਵਿੱਚ ਹਰ ਧਰਮ ਦੇ ਬੱਚੇ ਨੇ, ਯਾਨੀ ਕਿ ਹਿੰਦੂ ਕਮਿਊਨਿਟੀ ਦੇ ਵੀ ਨੇ, ਪ੍ਰਵਾਸੀ ਵੀ ਕੁਝ ਬੱਚੇ ਨੇ, ਪਰ ਇਸ ਗੁਰੂ ਘਰ ਦੇ ਵਿੱਚ, ਇਸ ਗੁਰੂ ਘਰ 'ਚ ਨਹੀਂ, ਸਾਰੇ ਹੀ ਗੁਰੂ ਘਰਾਂ ਦੇ ਵਿੱਚ, ਜਿਸ ਵੀ ਗੁਰੂ ਘਰ ਦੇ ਅਸੀਂ ਜਾਂਦੇ ਹਾਂ, ਉੱਥੇ ਕਦੇ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਕਦੇ ਕਿਸੇ ਦੀ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ। ਇਹ ਬੱਚੇ ਉਹ ਨੇ ਜਿਨ੍ਹਾਂ ਨੂੰ ਛੁੱਟੀਆਂ ਪਈਆਂ ਨੇ, ਆਪਣੇ ਰਿਸ਼ਤੇਦਾਰਾਂ ਕੋਲ ਜਾਂ ਆਪਣੇ ਨਾਨਕੇ ਮਿਲਣ ਨਹੀਂ ਗਏ, ਇੱਥੇ ਗੁਰਮਤੀ ਵਿੱਦਿਆ ਹਾਸਲ ਕਰਨ ਆਏ ਨੇ। ਗਿਆਨੀ ਜੀ ਵੱਲੋਂ ਲਗਾਤਾਰ ਬੱਚਿਆਂ ਨੂੰ ਗੁਰਮਤੀ ਵਿੱਦਿਆ ਦਿੱਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ 'ਚ ਉਤਸ਼ਾਹ ਕਿੰਨਾ ਵਾ। ਜਦੋਂ ਉੱਧਰੋਂ ਕੁਐਸਚਨ ਪੁੱਟ ਹੁੰਦਾ ਵਾ ਤਾਂ ਕਿੰਨੇ ਹੀ ਬੱਚੇ ਆਪਣਾ ਹੱਥ ਖੜਾ ਕਰਦੇ ਨੇ ਕਿ ਅਸੀਂ ਉਸ ਦਾ ਆਨਸਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ 'ਚ ਉਤਸ਼ਾਹ ਕਿੰਨਾ ਵਾ, ਉਤਸ਼ਾਹ ਦੇ ਨਾਲ ਸਮੇਂ ਦੇ ਨਾਲ ਇੱਥੇ ਪਹੁੰਚਦੇ ਨੇ ਇਸ ਗੁਰਮਤੀ ਵਿੱਦਿਆ ਨੂੰ ਹਾਸਲ ਕਰਨ ਵਾਸਤੇ। ਲਗਾਤਾਰ ਇੱਥੇ ਪਹੁੰਚਦੇ ਨੇ। ਪੈਂਤੀ ਤੋਂ ਚਾਲੀ ਬੱਚੇ ਨੇ ਜਿਹੜੇ ਗੁਰਮਤੀ ਵਿੱਦਿਆ ਹਾਸਲ ਕਰ ਰਹੇ ਨੇ ਤਾਂ ਬਾਣੀ ਦੇ ਨਾਲ ਜੁੜ ਰਹੇ ਨੇ। ਇੱਕ ਬੜਾ ਹੀ ਵਧੀਆ ਉਪਰਾਲਾ ਕੀਤਾ ਗਿਆ ਵਾ ਬਾਣੀ ਦੇ ਨਾਲ ਜੁੜਨ ਦਾ, ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਿਆ ਜਾ ਰਿਹਾ। ਤੇ ਨਾਲ ਦੀ ਨਾਲ ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਗਿਆਨੀ ਜੀ ਨਾਲ, ਜਿਨ੍ਹਾਂ ਵੱਲੋਂ ਇਹ ਲਗਾਤਾਰ ਇਹ ਉਪਰਾਲਾ ਸ਼ੁਰੂ ਕੀਤਾ ਗਿਆ। ਗਿਆਨੀ ਜੀ, ਉਪਰਾਲਾ ਬੜਾ ਵਧੀਆ ਲੱਗਾ ਤੁਹਾਡਾ। ਇੱਕੋ ਹੀ ਗੁਰੂ ਘਰ ਹੁੰਦਾ ਵਾ ਜਿੱਥੇ ਕਦੀ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ। ਇੱਥੇ ਬਹੁਤ ਸਾਰੇ ਧਰਮਾਂ ਦੇ ਬੱਚੇ ਨੇ, ਕੋਈ ਹਿੰਦੂ ਹੈ, ਕੋਈ ਪ੍ਰਵਾਸੀ ਹੈ, ਕੋਈ ਹੋਰ ਧਰਮ ਦੇ ਨੇ, ਹੈ ਨਾ, ਬਹੁਤ ਸਾਰੇ ਧਰਮਾਂ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਕਿੱਦਾਂ ਮਨ 'ਚ ਆਇਆ ਕਿ ਅਸੀਂ ਗੁਰਮਤਿ ਵਿੱਦਿਆ ਦਾ ਉਪਰਾਲਾ ਸ਼ੁਰੂ ਕਰੀਏ?
ਦੇਖੋ ਜੀ, ਇਹ ਤੇ ਹਰ ਸਿੱਖ ਦੇ ਮਨ ਵਿੱਚ ਹੋਣਾ ਚਾਹੀਦਾ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਸੋਆ। ਭਾਈ ਗੁਰਦਾਸ ਜੀ ਨੇ ਉਹ ਗੱਲ ਲਿਖੀ ਹੈ ਤੇ ਪੱਕੀ ਗੱਲ ਹੈ ਵੀ ਸਾਨੂੰ ਤੇ ਹਰ ਬੰਦੇ ਨੂੰ, ਹਰ ਸਿੱਖ ਦੇ ਘਰ ਵਿੱਚ ਗੁਰਮਤਿ ਦਾ ਗਿਆਨ ਹੋਣਾ ਚਾਹੀਦਾ ਤੇ ਉਹ ਬਚਪਨ ਤੋਂ ਮਿਲ ਜੇ ਤੇ ਬਹੁਤ ਵਧੀਆ ਗੱਲ ਆ। ਇਸ ਕਰਕੇ ਸਾਡਾ ਮਨ ਦਾ ਇਹ, ਮੇਰੀ ਮਨ ਦੀ ਖਾਹਿਸ਼ ਰਹਿੰਦੀ ਹੈ ਵੀ ਚਲੋ ਬੱਚੇ ਕੁਛ ਨਾ ਕੁਛ ਸਿੱਖ ਜਾਣ, ਕੋਈ ਵੱਡੇ ਹੋ ਗਏ ਕਿਤੇ ਵੀ ਜਾਣ। ਖਾਸ ਕਰਕੇ ਮੇਰੀਆਂ ਸਾਡੀਆਂ ਬੱਚੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ, ਜਦੋਂ ਉਹਨਾਂ ਵਿਆਹ ਜਾਣਾ ਤੇ ਇਹਨਾਂ ਦੇ ਕੋਲ ਗੁਰਮਤਿ ਦਾ ਗਿਆਨ ਹੋਵੇਗਾ, ਇਹਨਾਂ ਦੀ ਇੱਜ਼ਤ ਹੋਵੇਗੀ, ਇਹਨਾਂ ਦੇ ਮਾਂ ਬਾਪ ਦੀ ਵੀ ਇੱਜ਼ਤ ਹੋਵੇਗੀ। ਇਹ ਕੁਦਰਤ ਵੱਲੋਂ ਹੈ। ਹਾਂਜੀ
ਜੀ ਬਿਲਕੁਲ, ਅੱਜ ਬਾਣੀ ਨਾਲ ਜੁੜਦੇ ਪਏ ਨੇ। ਮੈਂ ਦੇਖਣ ਡਿਆ ਉਤਸ਼ਾਹ ਕਿੰਨਾ ਬੱਚਿਆਂ ਦੇ ਵਿੱਚ। ਉਧਰੋਂ ਗਿਆਨੀ ਜੀ ਵੱਲੋਂ ਕੁਐਸਚਨ ਪੁੱਟ ਕੀਤਾ ਜਾਂਦਾ ਤੇ ਆਨਸਰ ਦੇਣ ਨੂੰ ਬੜੇ ਉਤਸ਼ਾਹਤ ਹੁੰਦੇ ਨੇ ਬੱਚੇ ਕਿ ਅਸੀਂ ਦਈਏ, ਅਸੀਂ ਦਈਏ।
ਬਾਕੀ ਸਤਿਗੁਰ ਦੀ ਜਿੰਨੇ ਵੀ ਅਸੀਂ ਗੁਰਪੁਰਬ ਮਨਾਉਂਦੇ ਹਾਂ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ ਹੈ, ਗੁਰੂ ਅਰਜਨ ਦੇਵ ਜੀ ਦਾ ਹੁਣੇ ਸ਼ਹੀਦੀ ਪੁਰਬ ਮਨਾਇਆ, ਵਿਸਾਖੀ ਪੁਰਬ ਮਨਾਉਂਦੇ ਹਾਂ, ਉਹਨਾਂ ਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਵੀ ਸ਼ਾਮ ਨੂੰ ਸਪੈਸ਼ਲੀ ਟਾਈਮ ਦਿੱਤਾ ਜਾਂਦਾ ਵੀ ਤੁਸੀਂ ਕਵਿਤਾ ਪੜ੍ਹਨੀ ਆ, ਜਿਹੜੀ ਵਧੀਆ ਵਧੀਆ ਕਵਿਤਾ, ਉਹਦੇ 'ਚ ਬੱਚਿਆਂ ਨੂੰ ਨਗਦ ਇਨਾਮ ਦਿੱਤੇ ਜਾਂਦੇ ਆ। ਬੱਚੇ ਬੜੇ ਉਤਸ਼ਾਹ ਨਾਲ ਜਦੋਂ ਗੁਰਪੁਰਬ ਦਾ ਪਹਿਲਾਂ ਪੁੱਛਣਗੇ ਕਵਿਤਾ ਪੜ੍ਹਨੀ ਹੈ, ਟਾਈਮ ਦਿਓਗੇ? ਉਹ ਮਾ ਉਹਨਾਂ ਚਾਅ ਹੁੰਦਾ ਬੱਚਿਆਂ ਨੂੰ, ਇਹ ਬੜੀ ਮਨ ਨੂੰ ਫਿਰ ਆਪਣੇ ਖੁਸ਼ੀ ਹੁੰਦੀ। ਬੱਚੇ ਉਹਨੂੰ ਕੀਰਤਨ ਵੀ ਕਰਦੇ ਆ, ਉਹ ਵੀ ਪੜ੍ਹ ਸ਼ਬਦ ਵੀ ਪੜ੍ਹ ਲੈਂਦੇ ਆ।
ਕਿੰਨਾ ਸਮਾਂ ਫਿਰ ਚੱਲਦਾ ਪਾਠ ਇੱਥੇ ਲਗਾਤਾਰ, ਕਿੰਨੀ ਸਮਾਂ ਵਿੱਦਿਆ ਦਿੱਤੀ ਜਾਂਦੀ?
ਕਹਿੰਦਾ ਜੀ ਇੱਥੇ ਇਹ ਤੇ ਜਿਹੜਾ ਹੁਣ ਤੇ ਛੁੱਟੀਆਂ ਕਰਕੇ ਇਹਨਾਂ ਨੂੰ ਅਸੀਂ ਪੰਜ ਤਰੀਕ ਤੋਂ ਸ਼ੁਰੂ ਕੀਤਾ ਸੀ ਤੇ ਚੌਦਾਂ ਤਰੀਕ ਤੱਕ ਇਹਨਾਂ ਦਾ ਚੱਲਣਾ, ਕਿਉਂ ਬੱਚੇ ਫਿਰ ਕਈ ਕਾਹਲੇ ਹੋ ਜਾਂਦੇ ਵਿੱਚ।
ਕਿੰਨਾ ਸਮਾਂ ਇੱਥੇ ਬੱਚਿਆਂ ਨੂੰ ਗੁਰਮਤਿ ਵਿੱਦਿਆ ਦਿੱਤੀ?
ਹੁਣ ਬੱਚੇ ਚਾਰ ਪੰਜ ਚੜ੍ਹ ਵੀ ਗਏ ਨੇ ਵਿੱਚੋਂ ਕੱਲ੍ਹ ਦੁਬਾਰਾ ਆਪਣੇ ਨਾਨਕੇ। ਹਾਲਾਂ ਉਹਨੂੰ ਕਿਹਾ ਹੋਇਆ ਬੱਚਿਆਂ ਦੇ ਉਤਸ਼ਾਹ ਹੁੰਦਾ, ਬੱਚਿਆਂ ਨੇ ਵੀ ਹੁੰਦਾ ਵੀ ਚਲੋ ਛੁੱਟੀਆਂ ਆਈਆਂ ਫਿਰ ਤੁਰ ਆਈਏ। ਬਾਕੀ ਇਹ ਹਰ ਸਾਲ ਹੀ ਇਹ ਕੈਂਪ ਅਸੀਂ ਹੁਣ ਆਯੋਜਨ ਕਰਿਆ ਕਰਾਂਗੇ, ਸਾਡੇ ਰਹੇਗਾ ਇੱਥੇ, ਕੋਸ਼ਿਸ਼ ਕਰਾਂਗੇ ਹੁਣ ਪੂਰੀ ਅੱਗੇ ਤੋਂ। ਜੇ ਸਾਹਿਬ ਜਿਵੇਂ ਜਿੱਦਾਂ ਸਾਇੰਦਰ ਸਿੰਘ ਨੇ ਹੁਣ ਤੁਹਾਡੇ ਨਾਲ ਗੱਲ ਕੀਤੀ ਹੈ, ਉਹਨਾਂ ਦੇ ਮਨ ਦੀ ਖਾਹਿਸ਼ ਸੀਗੀ, ਬੱਚੇ ਉਹਨਾਂ ਦੇ ਬਾਹਰ, ਉਹਨਾਂ ਕਿਹਾ ਵੀ ਅਸੀਂ ਪਿੱਛੇ ਉਹਨਾਂ ਪੰਜਾਹ ਹਜ਼ਾਰ ਰੁਪਈਆ ਵੀ ਭੇਜਿਆ ਸੀ ਗੁਰਦੁਆਰੇ ਤੋ ਜੇ ਹੁਣ ਕੋਈ ਸੇਵਾ ਕਰਦਾ ਤਾਂ ਅਸੀਂ ਕਿਉਂ ਪਿੱਛੇ ਹੋਈਏ? ਸਾਡਾ ਵੀ ਫਰਜ਼ ਬਣਦਾ ਕਮੇਟੀ ਦਾ ਵੀ ਜੇ ਕੋਈ ਸੇਵਾਦਾਰ ਸੇਵਾ ਕਰਦਾ ਪਿਆ ਅਸੀਂ ਬੱਚਿਆਂ ਨੂੰ ਸੱਦੀਏ, ਇੱਥੇ ਕੁਛ ਮਿਲੇਗਾ, ਸਾਨੂੰ ਵੀ ਮਿਲੇਗਾ।
ਬਿਲਕੁਲ ਜੀ, ਇੱਕ ਗੁਰੂ ਘਰ ਹੁੰਦਾ ਵਾ ਜਿੱਥੇ ਕਦੀ ਕਿਸੇ ਦੇ ਬੰਦੇ ਦੀ ਜਾਤ ਨਹੀਂ ਪੁੱਛੀ ਜਾਂਦੀ। ਇੱਥੋਂ ਤੱਕ ਕਿ ਬੱਚੇ ਵੀ ਆਉਂਦੇ ਪਏ ਨੇ, ਇਹ ਸਾਰੇ ਇਕੱਠੇ ਬੈਠੇ ਨੇ, ਇੱਕੋ ਪਲੇਟਫਾਰਮ 'ਤੇ ਨੇ, ਇੱਕੋ ਮੰਚ 'ਤੇ ਬੈਠੇ ਨੇ ਤੇ ਗੁਰਮਤਿ ਵਿੱਦਿਆ ਹਾਸਲ ਕਰ ਰਹੇ ਨੇ।
ਇਹ ਤੇ ਵੇਖੋ ਜੀ, ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੀ ਇਹ ਆ ਵੀ ਇੱਥੇ ਕੋਈ ਭਿੰਨ ਭਾਵ, ਕੋਈ ਮਤਲਬ ਜਾਤ ਪਾਤ ਨਹੀਂ ਵੇਖੀ ਜਾਂਦੀ। ਤੇ ਬਾਕੀ ਆ ਗਿਆਨੀ ਹਰਬੰਸ ਸਿੰਘ ਹੋਣਾ ਦਾ ਬਹੁਤ ਵੱਡਾ ਉਪਰਾਲਾ ਵਾ, ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਮਤਲਬ ਇਸ ਲਾਈਨ 'ਚ ਗੁਰੂ ਬਾਣੀ ਨਾਲ ਜੋੜ ਰਹੇ ਨੇ। ਤੇ ਮੈਂ ਤੇ ਬਹੁਤ ਇਸ ਗੱਲ ਦਾ ਇਹਨਾਂ ਦਾ ਰਿਣੀ ਆ ਵੀ ਇਹ ਬੱਚਿਆਂ ਨੂੰ ਮਤਲਬ ਕਾਫੀ ਟਾਈਮ ਤੋਂ ਇਹ ਇਹ ਕੰਮ ਮਤਲਬ ਕਰ ਰਹੇ ਨੇ। ਤੇ ਇਹਨਾਂ ਨੂੰ ਇਹ ਮਤਲਬ ਕੋਈ ਮਹਾਰਾਜ ਕਿਰਪਾ ਕਰੇ, ਇਹਨਾਂ ਦੀ ਲੰਬੀ ਉਮਰ ਕਰੇ, ਇਸੇ ਤਰ੍ਹਾਂ ਮਤਲਬ ਜਿਹੜਾ ਉਪਰਾਲਾ ਕਰਦੇ ਰਹਿਣ।
ਵੇਖ ਲਓ ਜੀ, ਲੰਮੀਆਂ ਉਮਰਾਂ ਦੀਆਂ ਅਸੀਂ ਦੇਣ ਡਿਆ ਦੁਆਵਾਂ ਮੰਗਣ ਡੇ।
ਚਲੋ ਜੀ, ਉਮਰ ਤੇ ਜਿੰਨੀ ਉਹਨੇ ਭੇਜੀ ਆ ਉਨੀ ਹੋਣੀ ਆ। ਇਹ ਹੁਣ ਆ ਕਵਲ ਆ, ਸਾਡੀ ਨੂੰਹ ਹੀ ਲੱਗਦੀ ਆ। ਇੱਥੇ ਆ ਜ਼ਮੀਨ ਵੀ ਇਹਨਾਂ ਦੇ ਸਹੁਰਾ ਸਾਹਿਬ ਨੇ ਦਿੱਤੀ ਸੀ ਗੁਰਦੁਆਰੇ ਵਾਸਤੇ, ਸਾਰਾ ਮਹੱਲਾ ਇਹਨਾਂ ਦੇ ਦਾਦੇ ਦੇ ਨਾਂ 'ਤੇ ਆ।
ਕਦੋਂ ਤੱਕ ਚੱਲੇਗਾ ਉਪਰਾਲਾ ਫਿਰ?
ਇਹ ਪੰਦਰਾਂ ਤਰੀਕ ਤੱਕ ਜੀ।
ਨਹੀਂ ਨਹੀਂ, ਕਦੋਂ ਤੱਕ ਇਹ ਚੱਲਦਾ ਰਹੇਗਾ?
ਉਹ ਤੇ ਜਿੱਦਾਂ ਹੁਣ ਗੱਲ ਹੋਈ ਵੀ ਜਿੰਨਾ ਚਿਰ ਮੇਰੇ 'ਚ ਤੇ ਬਾਕੋ ਅੱਗੇ ਵੇਖੋ ਹੁਣ ਸੰਗਤ ਹੋ ਕੇ ਚਲਾਉਣ ਵਾਲੇ ਚਲਾਉਣਗੇ, ਗੁਰੂ ਸਾਹਿਬ ਨੇ ਚਲਾਉਣਾ, ਮੈਂ ਥੋੜ੍ਹਾ ਚਲਾਉਣਾ ਜੀ।
ਜੀ ਬਿਲਕੁਲ, ਗੁਰੂ ਸਾਹਿਬ ਨੇ ਚਲਾਉਣਾ ਵਾ, ਜਦ ਤੱਕ ਸਵਾਸ ਆ ਤਦ ਤੱਕ ਇਸੇ ਤਰੀਕੇ ਨਾਲ ਗੁਰਮਤਿ ਵਿੱਦਿਆ ਬੱਚਿਆਂ ਨੂੰ ਦਿੱਤੀ ਜਾਏ। ਜ਼ਰੂਰ ਅਸੀਂ ਗਿਆਨੀ ਜੀ ਪ੍ਰਚਾਰਕ ਨਾਲ ਵੀ ਗੱਲ ਕਰਦੇ ਹਾਂ ਚੱਲ ਕੇ ਕਿ ਬੱਚਿਆਂ 'ਚ ਉਤਸ਼ਾਹ ਕਿੰਨਾ ਵਾ, ਕਿਉਂਕਿ ਜਿਸ ਤਰੀਕੇ ਨਾਲ ਛੁੱਟੀਆਂ ਬੱਚਿਆਂ ਨੂੰ ਪਈਆਂ ਵਾ ਤਾਂ ਹਰ ਇੱਕ ਦਾ ਦਿਲ ਕਰਦਾ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਕੋਲ ਚਲੀਏ, ਪਰ ਇਹ ਬੱਚੇ ਉਹ ਨੇ ਕਿ ਜਿਹੜੇ ਆਪਣੇ ਰਿਸ਼ਤੇਦਾਰਾਂ ਕੋਲ ਨਹੀਂ ਗਏ, ਗੁਰਮਤਿ ਵਿੱਦਿਆ ਹਾਸਲ ਕਰਨ ਆਏ। ਬਾਬਾ ਜੀ, ਕਿਸ ਤਰੀਕੇ ਦਾ ਉਤਸ਼ਾਹ ਵੇਖਦੇ ਹੋ ਬੱਚਿਆਂ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਉਤਸ਼ਾਹ ਆ ਬੱਚਿਆਂ ਦੇ ਵਿੱਚ। ਹਰੇਕ ਬੱਚੇ ਨੇ ਆਪਣਾ ਪੂਰਾ ਸੌ ਪਰਸੈਂਟ ਇਸ ਕੈਂਪ ਦੇ ਵਿੱਚ ਸਿੱਖਣ ਦਾ ਯਤਨ ਕੀਤਾ ਹੈ। ਬੱਚਿਆਂ ਦਾ ਉਤਸ਼ਾਹ ਹੀ ਹੈ। ਉਦੋਂ ਬਾਅਦ ਉਤਸ਼ਾਹ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਆ। ਉਦੋਂ ਅੱਗੇ ਜੇ ਉਤਸ਼ਾਹ ਦੀ ਗੱਲ ਕਰੀਏ ਤਾਂ ਬੱਚਿਆਂ ਦਾ ਮਾਪਿਆਂ ਦਾ, ਜਿਹੜੇ ਰੋਜ਼ ਤਿਆਰ ਕਰਕੇ ਬੱਚਿਆਂ ਨੂੰ ਕੈਂਪ ਦੇ ਵਿੱਚ ਸਿੱਖਣ ਵਾਸਤੇ ਭੇਜਦੇ ਆ। ਔਰ ਬੱਚਿਆਂ ਦਾ ਉਤਸ਼ਾਹ ਤਾਂ ਤੁਸੀਂ ਵੇਖ ਸਕਦੇ ਹੋ ਕਿ ਹਰੇਕ ਬੱਚਾ ਆਪਣੇ ਪੱਧਰ 'ਤੇ ਸੌ ਪਰਸੈਂਟ ਕਰਨ ਦਾ ਯਤਨ ਕਰ ਰਿਹਾ।
ਮੈਂ ਦੇਖਣ ਡਿਆ ਕਿ ਤੁਸੀਂ ਕੁਐਸਚਨ ਪੁੱਟ ਕਰਦੇ ਹੋ ਤਾਂ ਸਾਰੇ ਬੱਚੇ ਪੈਂਤੀ ਤੋਂ ਚਾਲੀ ਬੱਚੇ ਨੇ, ਪੈਂਤੀ ਤੋਂ ਚਾਲੀ ਬੱਚੇ ਹੱਥ ਖੜਾ ਕਰ ਦਿੰਦੇ, ਮੈਂ ਆਨਸਰ ਦਊਂਗਾ, ਮੈਂ ਆਨਸਰ ਦਊਂਗਾ।
ਇਹ ਇਹਨਾਂ ਦੀ ਸਮਰਪਿਤ ਭਾਵਨਾ ਜੀ। ਜਿੰਨੇ ਧਿਆਨ ਨਾਲ ਬੱਚਾ ਕੋਈ ਸੁਣਦਾ ਆ, ਓਨੇ ਧਿਆਨ ਨਾਲ ਉਨੀ ਜਲਦੀ ਸਿੱਖਦਾ ਆ। ਫਿਰ ਜੋ ਕੁਝ ਸਿੱਖਿਆ ਹੁੰਦਾ ਉਹ ਸੁਣਾਉਣ ਦੀ ਇੱਛਾ ਸ਼ਕਤੀ ਤੇ ਜ਼ਰੂਰ ਅੰਦਰ ਪੈਦਾ ਹੁੰਦੀ ਆ। ਉਹ ਜਿੰਨਾ ਕੁ ਇਹਨਾਂ ਨੇ ਸਿੱਖਿਆ ਆ ਇੰਨੇ ਪਿਛਲੇ ਦਿਨਾਂ ਦੇ ਵਿੱਚ, ਉਹਨੂੰ ਫਿਰ ਸੁਣਾਉਣ ਦੀ ਇੱਛਾ ਅੰਦਰੋਂ ਚਾਅ ਪੈਦਾ ਹੁੰਦਾ, ਇਸ ਕਰਕੇ ਬੱਚੇ ਸਾਰੇ ਹੱਥ ਖੜਾ ਕਰਦੇ ਜੀ।
ਜੀ ਬਿਲਕੁਲ, ਜ਼ਰੂਰ ਅਸੀਂ ਚਾਹਾਂਗੇ ਕਿ ਬੱਚਿਆਂ ਨਾਲ ਵੀ ਚੱਲ ਕੇ ਗੱਲ ਕਰੀਏ। ਬੱਚੇ ਨੇ ਜਿਹੜੇ ਸਮਾਂ ਕੱਢ ਕੇ ਇੱਥੇ ਆਉਂਦੇ ਨੇ ਲਗਾਤਾਰ ਤੇ ਆਣ ਕੇ ਗੁਰਮਤਿ ਵਿੱਦਿਆ ਹਾਸਲ ਕਰਦੇ ਨੇ। ਭਾਈ ਨਾਂ ਕੀ ਤੇਰਾ ਬੱਚਾ?
ਕੁਲਵਿੰਦਰ ਸਿੰਘ।
ਅੱਛਾ ਕੁਲਵਿੰਦਰ, ਜਿਸ ਤਰੀਕੇ ਨਾਲ ਦੇਖਿਆ ਕਿ ਬੱਚੇ ਛੁੱਟੀਆਂ 'ਚ ਕੋਈ ਆਪਣੇ ਨਾਨਕੇ ਜਾ ਰਿਹਾ, ਕੋਈ ਆਪਣੇ ਮੰਮੀ ਪਾਪਾ ਨਾਲ ਘੁੰਮਣ ਜਾ ਰਿਹਾ ਬਾਹਰ, ਹੈ ਨਾ, ਕਈ ਰਿਸ਼ਤੇਦਾਰਾਂ ਕੋਲ ਜਾ ਰਹੇ, ਤੁਹਾਡੇ ਮਨ 'ਚ ਨਹੀਂ ਆਇਆ ਕਿ ਅਸੀਂ ਵੀ ਚਲੀਏ ਰਿਸ਼ਤੇਦਾਰਾਂ ਕੋਲ, ਛੁੱਟੀਆਂ ਪਈਆਂ, ਮੁੜ ਕੇ ਕੀ ਪਤਾ ਕਦੋਂ ਜਾਇਆ ਜਾਣਾ?
ਨਹੀਂ, ਕੈ ਨਾਨਕੇ ਤੇ ਜਦੋਂ ਮਰਜ਼ੀ ਜਾਈਦਾ ਆ ਅਤੇ ਚਲੋ ਕੈਂਪ ਕਈ ਵਾਰੀ ਲੱਗਦਾ, ਬਾਬਾ ਜੀ ਆਉਂਦੇ ਹੁੰਦੇ ਕੈਂਪ ਲਾਉਣ ਲਈ, ਪਰ ਚਲੋ ਮੌਕਾ ਮਿਲ ਗਿਆ ਤਾਂ ਲਾ ਲਈਦਾ ਜ਼ਰੂਰ। ਨਾਨਕੇ ਤਾਂ ਜਦੋਂ ਮਰਜ਼ੀ ਚੱਲ ਜਾਈਦਾ।
ਅੱਛਾ, ਫਿਰ ਸਮੇਂ ਨਾਲ ਆ ਜਾਂਦੇ ਹੋ ਨਾ ਟਾਈਮ ਨਾਲ।
ਹਾਂਜੀ ਹਾਂਜੀ ਹਾਂਜੀ।
ਭਾਈ ਕੀ ਨਾਂ ਤੇਰਾ? ਖੜਾ ਹੋਇਆ ਬੱਚਾ, ਕੀ ਨਾਮ ਕੀ ਆਪਣਾ?
ਸਾਹਿਬ ਕੁਮਾਰ।
ਅੱਛਾ ਸਾਹਿਲ, ਹਿੰਦੂ ਹੋ ਹੈ ਨਾ? ਕਈ ਵਾਰੀ ਮਾਂ ਬਾਪ ਵੀ ਕਹਿ ਦਿੰਦੇ ਨਹੀਂ ਜਾਣਾ ਯਾਰ ਤੁਸੀਂ ਹਿੰਦੂ ਹੈ ਨਾ, ਮੰਮੀ ਪਾਪਾ ਨੇ ਤਾਂ ਨਹੀਂ ਕਦੇ ਮਨਾ ਕੀਤਾ?
ਨਹੀਂ, ਉਹ ਕਹਿੰਦੇ ਜ਼ਰੂਰ ਜਾਓ।
ਬਿਲਕੁਲ ਸਹੀ ਹੈ,
ਹਾਂਜੀ, ਜਦੋਂ ਮਨ ਨਹੀਂ ਵੀ ਕਰਦਾ, ਉਹ ਕਹਿੰਦੇ ਤਾਂ ਵੀ ਜਾਓ।
ਨਹੀਂ ਬਿਲਕੁਲ ਸਹੀ ਹੈ, ਸਹੀ ਹੈ। ਬਾਣੀ ਦੇ ਨਾਲ ਜੁੜਨਾ ਗਲਤ ਨਹੀਂ ਹੈਗਾ, ਆਪਾਂ ਨੂੰ ਪਤਾ ਲੱਗਦਾ ਵਾ ਆਪਣੇ ਇਤਿਹਾਸ ਬਾਰੇ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਕੁਛ ਸਿੱਖਿਆ ਇੱਥੋਂ।
ਅੱਛਾ, ਤੁਹਾਡਾ ਦਿਲ ਨਹੀਂ ਕੀਤਾ ਕਿ ਛੁੱਟੀਆਂ 'ਚ ਘੁੰਮ ਕੇ ਆਈਏ ਕਿਤੇ?
ਨਹੀਂ, ਇੱਥੇ ਬਿਰਤੀ ਜੁੜ ਗਈ, ਇੱਥੇ ਮਨ ਲੱਗ ਗਿਆ।
ਹੈਂ
ਹਾਂਜੀ।
ਬਿਲਕੁਲ। ਇਹ ਕਿਸ ਤਰੀਕੇ ਦਾ ਬੱਚਿਆਂ 'ਚ ਵੀ ਉਤਸ਼ਾਹ ਵਾ, ਛੁੱਟੀਆਂ ਪਈਆਂ ਵਾ ਪਰ ਜਾਣ ਨੂੰ ਮਨ ਨਹੀਂ ਕਰਦਾ ਉਹਨਾਂ ਦਾ ਕਿਤੇ। ਉਹ ਕਹਿੰਦੇ ਕਿ ਇੱਥੇ ਹੀ ਅਸੀਂ ਗੁਰੂ ਘਰ ਹੀ ਬੈਠ ਕੇ ਮਨ ਲਾਣਾ ਵਾ, ਗੁਰੂ ਘਰ ਹੀ ਬੈਠ ਕੇ ਜਿਹੜੀ ਇਹ ਗੁਰਮਤਿ ਵਿੱਦਿਆ ਹਾਸਲ ਕਰਨੀ ਹੈ। ਜ਼ਰੂਰ ਅਸੀਂ ਬੱਚਿਆਂ ਨਾਲ ਜਾਵਾਂ। ਬੱਚਾ ਕਿਹੜੀ ਕਲਾਸ 'ਚ ਪੜ੍ਹਦੇ ਪੜ੍ਹਦੇ ਕਿਹੜੀ ਕਲਾਸ 'ਚ?
ਸੈਵਨਥ।
ਅੱਛਾ, ਸੈਵਨ 'ਚ ਪੜ੍ਹਦੇ ਹੋ। ਤੁਹਾਨੂੰ ਮੈਂ ਉਦੋਂ ਦਾ ਦੇਖਣ ਡਿਆ, ਪਾਠੀ ਜੀ ਵਾਲਾ, ਗਿਆਨੀ ਜੀ ਵੱਲੋਂ ਜਿਹੜਾ ਵੀ ਕੁਐਸਚਨ ਪੁੱਟ ਕੀਤਾ ਜਾਂਦਾ ਤੁਸੀਂ ਹੱਥ ਸਭ ਤੋਂ ਪਹਿਲਾਂ ਖੜਾ ਕਰਦੇ ਹੋ, ਹੈਂ?
ਹਾਂਜੀ। ਹਾਂਜੀ।
ਸਾਰੇ ਕੁਐਸਚਨ ਆਉਂਦੇ ਆ, ਸਾਰੇ ਆਨਸਰ ਆਉਂਦੇ ਆ?
ਹਾਂਜੀ, ਸਾਰੇ ਆਉਂਦੇ।
ਅੱਛਾ, ਕਿੰਨੇ ਦਿਨ ਹੋ ਗਏ ਇੱਥੇ ਆਉਂਦਿਆਂ ਲਗਾਤਾਰ?
ਛੇ।
ਛੇ ਦਿਨ ਹੋ ਗਏ। ਮੰਮਾ ਪਾਪਾ ਨੇ ਤਾਂ ਨਹੀਂ ਕਦੀ ਕਿਹਾ ਕਿ ਚੱਲ ਆ ਘੁਮਾ ਲਿਆਈਏ ਤੈਨੂੰ, ਛੱਡ ਦੇ, ਨਹੀਂ ਜਾਣਾ?
ਨਹੀਂ।
ਤੇਰਾ ਮਨ ਵੀ ਨਹੀਂ ਕਦੇ ਕੀਤਾ ਕਿ ਮੈਂ ਜਾਣਾ ਘੁੰਮਣ?
ਨਹੀਂ।
ਜੀ ਬਿਲਕੁਲ, ਇਹ ਦੇਖ ਸਕਦੇ ਹੋ ਬੱਚਿਆਂ 'ਚ ਵੀ ਕਿੰਨਾ ਉਤਸ਼ਾਹ ਵਾ, ਬੱਚੇ ਵੀ ਲਗਾਤਾਰ ਇੱਥੇ ਗੁਰਮਤਿ ਵਿੱਦਿਆ ਇਹ ਲੈਣ ਆਉਂਦੇ ਨੇ ਤੇ ਗਿਆਨੀ ਜੀ ਵੱਲੋਂ ਵੀ ਕਿਹਾ ਜਾ ਰਿਹਾ ਕਿ ਬੱਚੇ ਵੀ ਇਹ ਲਗਾਤਾਰ ਆਉਂਦੇ ਨੇ ਤੇ ਨਾ ਹੀ ਇੱਥੇ ਕਿਤੇ ਕਿਸੇ ਦੀ ਜਾਤ ਪੁੱਛੀ ਜਾਂਦੀ ਹੈ, ਨਾ ਕਿਸੇ ਦੀ ਅਮੀਰੀ ਗਰੀਬੀ ਦੇਖੀ ਜਾਂਦੀ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ। ਸੋ ਇਹ ਜਿਸ ਦਿਆਂ ਚਲਦਿਆਂ ਲਗਾਤਾਰ ਚੌਦਾਂ ਤਰੀਕ ਤੱਕ ਇਸੇ ਤਰੀਕੇ ਨਾਲ ਗੁਰਮਤਿ ਵਿੱਦਿਆ ਇੱਥੇ ਦਿੱਤੀ ਜਾਵੇਗੀ। ਤਾਂ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜਦ ਤੱਕ ਸਵਾਸ ਨੇ ਤਦ ਤੱਕ ਇਹ ਇਸੇ ਤਰੀਕੇ ਨਾਲ ਉਪਰਾਲਾ ਚੱਲਦਾ ਰਹੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।